ਕਿ ਸਾਡਾ ਕਿਸੇ ਨੇ ਕੰਮ ਨਹੀਂ ਕੀਤਾ ਤੇ ਅਸੀਂ ਕਿਸੇ ਨੂੰ ਨਹੀਂ ਬੋਲ ਸਕਦੇ, ਨਾ ਅਸੀਂ ਕਿਸੇ ਨੂੰ ਦੇਈਏ ਵੋਟ, ਨਾ ਸਾਡੇ ਕੋਲੇ ਕੋਈ ਆਵੇ।
ਆਪ ਨਿੱਤ ਵੇ ਨੇ ਜੀ, ਦੋ ਤਿੰਨ ਨੌਜਵਾਨ ਮਰਦੇ ਚਿੱਟੇ ਨਾਲ।
ਅੱਛਾ।
ਕੋਈ ਖਤਮ ਨਹੀਂਗਾ, ਜ਼ਿਆਦੇ ਹੋ ਗਿਆ ਨਸ਼ਾ ਅੱਗੇ ਨਾਲੋਂ।
ਨਹੀਂ, ਕਿੱਦਾਂ ਦਾ ਕੰਮ ਨਹੀਂ ਹੋਇਆ ਤੁਹਾਡਾ?
ਕੋਈ ਕੰਮ ਨਹੀਂ ਸਾਡਾ ਹੋਇਆ ਪਿੰਡ ਦੇ ਵਿੱਚ ਸਾਡਾ।
ਅੱਛਾ ਅੱਛਾ।
ਕੋਈ ਵੀ ਸਾਡਾ ਦਾ ਨਾਲਾ ਨੂਲਾ ਸਭ ਕੁਝ ਪਿਆ ਹੈ, ਉਸੇ ਤਰ੍ਹਾਂ ਹੀ ਕਰਨ ਵਾਲਾ ਕੋਈ ਨਾ ਸਾਡਾ ਕੋਈ ਮੈਂਬਰ ਸਰਪੰਚ ਹੈ ਇੱਥੇ ਕੋਈ ਕਰਦਾ, ਕੋਈ ਐਮਐਲਏ ਨੇ ਸਾਡਾ ਕਰਨਾ ਕੀ ਹੈ?
ਕਿਹਨੂੰ ਵੋਟਾਂ ਪਾਉਂਗੇ?
ਐਤਕੀ ਕਿਸੇ ਨੂੰ ਨਹੀਂ, ਵੋਟਾਂ ਤੋਂ ਤਾਂ ਹੱਥ ਖੜੇ ਹੋਏ ਪਏ ਆ ਸਾਡੇ।
ਨਹੀਂ, ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਆ ਵੀ ਐਤਕੀ ਬਦਲਾਅ ਆਇਆ ਹੈਗਾ, ਸਾਰਿਆਂ ਦੇ ਲੋਕਾਂ ਦੇ ਕੰਮ ਹੋ ਰਹੇ ਆ।
ਨਹੀਂ ਨਹੀਂ, ਕੋਈ ਕੰਮ ਨਹੀਂ ਸਾਡੇ ਹੁੰਦਾ।
ਤੁਹਾਡਾ ਕਿਹੜਾ ਕੰਮ ਨਹੀਂ ਹੋਇਆ?
ਕੋਈ ਕੰਮ ਨਹੀਂ ਸਾਡਾ ਤਾਂ ਹੋਇਆ ਗਾ।
ਕਰਮਜੀਤ ਅਨਮੋਲ ਕਹਿੰਦਾ ਵੀ ਲੋਕ ਆਪਦੇ ਮੂੰਹੋਂ ਕਹਿ ਰਹੇ ਆ ਵੀ ਸਾਡਾ ਆਹ ਕੰਮ ਵੀ ਹੋ ਗਿਆ, ਸਾਡਾ ਆਹ ਕੰਮ ਵੀ ਹੋ ਗਿਆ।
ਕੁਝ ਨਹੀਂ ਹੋਇਆ।
ਅੱਛਾ।
ਨਾ ਕਿਸੇ ਕਾਂਗਰਸ ਨੇ ਸੁਣੀ ਆ, ਨਾ ਅਕਾਲੀ ਨੇ ਸੁਣੀ ਆ।
ਠੀਕ ਹੈ।
ਨਾ ਜਿਹੜੇ ਹੁਣ ਆਏ, ਇਹ ਕਹਿੰਦੇ ਸੀ ਇੰਨੀਆਂ ਨੌਕਰੀਆਂ ਦਿੱਤੀਆਂ ਮੁੰਡਿਆਂ ਨੂੰ, ਇੰਨੀਆਂ ਨੌਕਰੀਆਂ ਦਿੱਤੀਆਂ।
ਮੈਂਬਰ ਦਾ ਵੀ ਲਾਟ ਕੱਢ ਕੇ ਵੋਟਾਂ ਪਾਉਣੀਆਂ ਵੀ ਜੇ ਸਾਡਾ ਕੰਮ ਹੋਊਗਾ ਤਾਂ ਪਾਵਾਂਗੇ, ਤੇ ਨਹੀਂ ਵੋਟ ਨਹੀਂ ਤੈਨੂੰ ਪਾਉਣੀ ਬਸ।
ਅੱਜ ਅਸੀਂ ਪਿੰਡ ਵੈਰੋਕੇ ਖੜੇ ਆ, ਚੋਣਾਂ ਦਾ ਮਾਹੌਲ ਆ ਤੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਪਿੰਡਾਂ 'ਚ ਸਾਰੀਆਂ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ ਔਰ ਲੋਕਾਂ 'ਚ ਦੇਖਾਂਗੇ ਕਿ ਲੋਕ ਕਿਹਨੂੰ ਫਤਵਾ ਦੇਣਗੇ, ਐਤਕੀ ਸੇਵਾ ਦਾ ਮੌਕਾ ਲੋਕ ਆ ਜਿਹੜਾ ਉਹ ਕਿਹਨੂੰ ਦੇਣਾ ਚਾਹਣਗੇ। ਲੋਕਾਂ ਨਾਲ ਗੱਲਬਾਤ ਕਰਦੇ ਆ। ਜੀ, ਚੋਣਾਂ ਦਾ ਮਾਹੌਲ ਆ, ਸਾਰੀਆਂ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ, ਐਤਕੀ ਤੁਹਾਨੂੰ ਕੀ ਲੱਗਦਾ? ਫਰੀਦਕੋਟ ਤੋਂ ਕਰਮਜੀਤ ਅਨਮੋਲ ਖੜਾ ਆਮ ਆਦਮੀ ਪਾਰਟੀ ਤੋਂ, ਹੰਸਰਾਜ ਹੰਸ ਆ ਬੀਜੇਪੀ ਵੱਲੋਂ, ਤਾਂ ਕੀ ਲੱਗਦਾ ਹੈਗਾ ਕਿ ਐਤਕੀ ਕਿਹਨੂੰ ਮੌਕਾ ਦੇਣਾ ਚਾਹੁੰਦੇ ਹੋ ਤੁਸੀਂ, ਕਿਹਦੇ ਹੱਕ 'ਚ ਫਤਵਾ ਹੋਊਗਾ?
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਜੀ ਕਿਸੇ ਨੂੰ ਨਹੀਂ ਫਤਵਾ ਦੇ ਸਕਦੇ ਕਿ ਸਾਡਾ ਕਿਸੇ ਨੇ ਕੰਮ ਨਹੀਂ ਕੀਤਾ ਤੇ ਅਸੀਂ ਕਿਸੇ ਨੂੰ ਨਹੀਂ ਬੋਲ ਸਕਦੇ, ਨਾ ਅਸੀਂ ਕਿਸੇ ਨੂੰ ਦੇਈਏ ਵੋਟ, ਨਾ ਸਾਡੇ ਕੋਲੇ ਕੋਈ ਆਵੇ।
ਨਹੀਂ, ਕਿੱਦਾਂ ਦਾ ਕੰਮ ਨਹੀਂ ਹੋਇਆ ਤੁਹਾਡਾ?
ਕੋਈ ਕੰਮ ਨਹੀਂ ਸਾਡਾ ਹੋਇਆ ਪਿੰਡ ਦੇ ਵਿੱਚ ਸਾਡਾ।
ਅੱਛਾ ਅੱਛਾ।
ਕੋਈ ਵੀ ਸਾਡਾ ਦਾ ਨਾਲਾ ਨੂਲਾ ਸਭ ਕੁਝ ਪਿਆ ਹੈ, ਉਸੇ ਤਰ੍ਹਾਂ ਹੀ ਕਰਨ ਵਾਲਾ ਕੋਈ ਨਾ ਸਾਡਾ ਕੋਈ ਮੈਂਬਰ ਸਰਪੰਚ ਹੈ ਇੱਥੇ ਕੋਈ ਕਰਦਾ, ਕੋਈ ਐਮਐਲਏ ਨੇ ਸਾਡਾ ਕਰਨਾ ਕੀ ਹੈ?
ਨਹੀਂ, ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਆ ਵੀ ਐਤਕੀ ਬਦਲਾਅ ਆਇਆ ਹੈਗਾ, ਸਾਰਿਆਂ ਦੇ ਲੋਕਾਂ ਦੇ ਕੰਮ ਹੋ ਰਹੇ ਆ।
ਨਹੀਂ ਨਹੀਂ, ਕੋਈ ਕੰਮ ਨਹੀਂ ਸਾਡੇ ਹੁੰਦਾ।
ਤੁਹਾਡਾ ਕਿਹੜਾ ਕੰਮ ਨਹੀਂ ਹੋਇਆ?
ਕੋਈ ਕੰਮ ਨਹੀਂ ਸਾਡਾ ਤਾਂ ਹੋਇਆ ਗਾ ਇੱਥੇ।
ਗਏ ਐਮਐਲਏ ਕੋਲੇ ਵੀ ਸਾਡਾ ਆਹ ਕੰਮ ਨਹੀਂ ਹੋਇਆ?
ਹਾਂ, ਗਏ ਆ, ਗਏ ਆ।
ਅੱਛਾ, ਕੀ ਕਹਿੰਦਾ ਉਹ?
ਉਹ ਕਹਿੰਦਾ ਵੀ ਕੋਈ ਨਹੀਂ ਕਰਾਂਗੇ, ਸਾਡੇ ਕੋਲੇ ਹਜੇ ਪਹੁੰਚ ਨਹੀਂ ਗਈ ਓਡੀ।
ਕਿਹੜਾ ਕੰਮ ਰਹਿੰਦਾ ਸੀ ਆਪਣਾ ਜਿਹੜਾ ਹੋਇਆ ਨਹੀਂਗਾ?
ਆਹ ਸਾਰਾ ਗੰਦਾ ਨਾਲਾ ਸਾਡਾ ਬਣਾਉਣ ਵਾਲਾ ਪਿਆ ਸਾਡਾ।
ਅੱਛਾ।
ਸਾਡੀ ਧਰਮਸ਼ਾਲਾ ਵੇਖੋ, ਆਹ ਬਣਾਉਣ ਵਾਲੀ ਪਈ ਹੈ। ਨਰੇਗਾ ਦਾ ਕੰਮ ਕੋਈ ਨਹੀਂ, ਸਾਡਾ ਸਕੂਲ ਆ ਸਾਡਾ 12ਵੀਂ ਦਾ।
ਅੱਛਾ ਜੀ।
ਉਹ ਨਹੀਂ ਬਣਦਾ ਗਾ।
ਅੱਛਾ ਜੀ।
ਹਰ ਵਾਰੀ ਅਸੀਂ ਕਹਿੰਦੇ ਆ, ਕੋਈ ਨਹੀਂ ਬਣਾਉਂਦਾ।
ਅੱਛਾ ਅੱਛਾ, ਹੋਇਆ ਨਹੀਂ ਯਾਨੀ?
ਨਹੀਂ, ਹੁਣ ਬਹੁਤ ਸਾਲ ਹੋ ਗਏ ਸਾਨੂੰ ਕਹਿੰਦਿਆਂ ਨੂੰ ਕਿ ਸਾਡਾ 12ਵੀਂ ਦਾ ਸਕੂਲ ਤਾਂ ਜ਼ਰੂਰ ਬਣਾਓ, ਹੋਰ ਕੰਮ ਛੱਡ ਦਿਓ, ਪਰ ਨਹੀਂ ਕੋਈ ਗੱਲ ਸਾਡੀ ਸੁਣਦਾ।
ਠੀਕ ਹੈ। ਠੀਕ ਹੈ। ਅੱਛਾ।
ਐਤਕੀ ਵੀ ਉਹਨੂੰ ਆਖਿਆ ਸੀ ਹੁਣ ਵੀ, ਕੋਈ ਸਾਡੀ ਗੱਲ ਨਹੀਂ ਸੁਣੀ।
ਆਉਂਦਾ ਨਹੀਂ ਐਮਐਲਏ ਹੁਣ?
ਆਇਆ, ਉਹ ਆਇਆ ਸੀਗਾ ਹੁਣ।
ਅੱਛਾ।
ਉਹਦੇ ਨੇ ਕੋਈ ਗੱਲ ਨਹੀਂ ਸਾਡੀ ਸੁਣੀ।
ਦੱਸਿਆ ਨਹੀਂ ਤੁਸੀਂ?
ਦੱਸਿਆ ਸੀਗਾ ਉਹਨੂੰ।
ਗਏ ਸੀ ਇਕੱਠ?
ਹਾਂ, ਗਏ ਸੀ ਇਕੱਠ 'ਚ।
ਅੱਛਾ।
ਪਰ ਨਹੀਂ ਕੋਈ ਗੱਲ ਸਾਡੀ ਸੁਣੀ।
ਠੀਕ ਹੈ।
ਅਸੀਂ ਤਾਂ ਕਹਿਣਾ ਚਾਹੁੰਦੇ ਜੀ, ਸਾਡਾ ਤਾਂ ਮਨ ਅੱਕਿਆ ਪਿਆ, ਕਿਸੇ ਨੂੰ ਅਸੀਂ ਵੋਟ ਪਾ ਕੇ ਨਹੀਂ ਰਾਜੀ।
ਸਾਰੇ ਸਾਡੇ ਕੰਮ ਰਹਿੰਦੇ ਕਰਨ ਵਾਲੇ, ਕੋਈ ਸਾਡਾ ਕੰਮ ਨਹੀਂ ਹੋਇਆ। ਕੋਈ ਇਹ ਆ ਦਵਾਈਆਂ ਦੇ ਝੂਠ ਮਾਰੀ ਜਾਂਦੇ। ਅਸੀਂ ਸਾਰੇ, ਮੈਂ ਢਿੱਲਾ ਰਹਿਣਾ, ਦਵਾਈ ਅਸੀਂ ਲੈਣ ਗਏ, ਸਾਨੂੰ ਕੋਈ ਦਵਾਈ ਨਹੀਂ ਮਿਲਦੀ, ਸਹੂਲਤ ਸਾਨੂੰ ਕੋਈ ਨਹੀਂ ਗੀ। ਤੇ ਆਹ ਹੀ ਸਾਡੇ ਨਾਲੇ ਵੀ ਬਣਨ ਵਾਲੇ ਪਏ ਆ ਸਾਰੇ, ਸਾਡਾ ਕੋਈ ਕੰਮ ਨਹੀਂਗਾ, ਸਾਡੀ ਸੁਣਵਾਈ ਨਹੀਂ ਹੁੰਦੀ। ਇੱਥੇ ਆਏ ਸੀ ਇੱਕ ਦਿਨ, ਵੋਟਾਂ ਮੌਕੇ ਆਉਂਦੇ ਆ, ਉਦੋਂ ਪਹਿਲਾਂ ਸਾਡੇ ਕੋਲੇ ਆ ਨਹੀਂ ਰਹੇਗੇ।
ਨਹੀਂ, ਮੁਹੱਲਾ ਕਲੀਨਿਕ ਚੋਂ ਕਹਿੰਦੇ ਸਾਰੇ ਟੈਸਟ ਫ੍ਰੀ ਹੁੰਦੇ ਆ। ਤੁਹਾਡੇ ਨਹੀਂ ਹੁੰਦੇ free?
ਨਾ ਸਾਡਾ ਨਹੀਂ ਜੀ, ਸਾਡਾ ਕੋਈ ਨਹੀਂ ਹੋਇਆ ਮੈਨੂੰ ਤਾਂ।
ਪਿੰਡ ਪਿੰਡ ਮੁਹੱਲਾ ਕਲੀਨਿਕ ਬਣ ਰਹੇ ਆ।
ਨਾ ਨਾ, ਸਾਨੂੰ ਤਾਂ ਸਾਲ ਹੋ ਗਿਆ ਢਿੱਲੇ ਪਿਆ ਨੂੰ, ਕੋਈ ਨਹੀਂਗਾ। ਆ ਵਿਆਹ ਮੁੰਡੇ ਨੂੰ ਕਿੰਨਾ ਟਾਈਮ ਹੋ ਗਿਆ, ਕੋਈ ਇਹਦਾ ਕੁਛ ਨਹੀਂ, ਬਿਮਾਰ ਵਿਚਾਰਾ ਹੈਗਾ। ਇਹਨੂੰ ਤਾਂ 3 ਸਾਲ ਹੀ ਹੋ ਗਏ ਹੋਣੇ ਢਿੱਲੇ ਪਏ ਨੂੰ।
3 ਸਾਲ ਕਾ 5-6 ਸਾਲ ਹੀ।
ਤੇ ਇਹਨੂੰ ਵਿਚਾਰੇ ਨੂੰ ਕੋਈ ਕਿਤੋਂ ਨਹੀਂ ਸੀ, ਸਾਰੇ ਚੱਕੀ ਫਿਰਦੇ ਰਹੇ ਆ, ਕੋਈ ਕਿਤੋਂ ਸਾਡਾ ਟੈਸਟ ਨਹੀਂ ਹੋਇਆ, ਕੋਈ ਇਹਦਾ ਇਲਾਜ ਨਹੀਂ ਹੋਇਆਗਾ। ਮੁਫਤ ਕਈ ਲੋਕ ਜਾਂਦੇ ਆ।
ਅੱਛਾ ਜੀ, ਅੱਛਾ ਜੀ।
ਹਾਂ, ਇੰਨੀ ਸਾਡੀ ਬੇਨਤੀ ਸੀ।
ਮਾੜੀ ਜਿਹੀ ਆਪਾਂ ਬੇਨਤੀ ਕਰਨੀ ਹੋਰ।
ਬੋਲੋ ਬੋਲੋ ਜਰੂਰ।
ਵੀ ਅਸੀਂ ਠੇਕਾ ਚੁਕਾਉਣ ਨੂੰ ਆਣੇ ਹਰ ਵਾਰੀ, ਉੱਥੇ ਬਾਬੇ ਦੇ ਦਰਬਾਰ ਦੇ ਸਾਹਮਣੇ ਆ ਤੇ ਠੇਕਾ ਉਹ ਚੱਕੀ ਦਾ ਨਹੀਂਗਾ।
ਠੀਕ ਹੈ। ਅੱਛਾ।
ਤੇ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਹੈ ਪਾਇਆ ਵਾ, ਉਹਦੇ ਕੌਣ ਚੁਕਾਊਗਾ ਇਹਨੂੰ?
ਠੀਕ ਹੈ ਜੀ।
ਉੱਥੇ ਵੇਖੋ ਬੱਚੇ ਛੋਟੇ ਛੋਟੇ ਪੜ੍ਹਦੇ ਆ, ਲੰਘਦੇ ਆ।
ਕੀ ਸਮੱਸਿਆ ਆਉਂਦੀਆਂ ਉੱਥੇ?
ਉੱਥੇ ਸਮੱਸਿਆ ਆਉਂਦੀ, ਲੋਕ ਦਾਰੂ ਪੀ ਕੇ ਉੱਥੇ ਬੁੜੀਆਂ ਕੁੜੀਆਂ ਲੰਘਦੀਆਂ, ਉੱਥੇ ਨੰਗੇ ਲੋਕ ਖੜੇ ਹੁੰਦੇ।
ਠੀਕ ਹੈ ਜੀ।
ਇਹ ਜ਼ਰੂਰੀ ਹੈ। ਸਾਡਾ ਵੱਡਾ ਕੰਮ ਇਹ ਆ ਵੀ ਉੱਥੇ ਇੱਕ ਵੇਖੋ ਬਾਬੇ ਨੂੰ ਉਹ ਸੜਕ ਜਾਂਦੀ ਹੈ, ਉੱਥੇ ਬਾਬੇ ਦੀ ਜਗ੍ਹਾ ਬਣੀ ਵੀ ਆ ਉੱਥੇ ਨਾਲ, ਤੇ ਉੱਥੇ ਲੋਕ ਦਾਰੂ ਪੀ ਕੇ ਜਾਂਦੇ ਉਧਰ ਨੂੰ। ਜੇ ਇਹ ਠੇਕਾ ਚੱਕਿਆ ਜਾਵੇ, ਨਾਲ ਸਕੂਲ ਹੈ,
ਠੀਕ ਹੈ ਜੀ, ਠੀਕ ਹੈ।
ਇਹ ਜ਼ਰੂਰੀ ਹੈ।
ਕੀ ਕਹਿਣਾ ਚਾਹੋਗੇ ਜੀ?
ਉਹ ਪਤਾ ਹੀ ਹੈ, ਕਹਿਣਾ ਚਾਹੁੰਦੇ ਜੀ ਕਿਸੇ ਨੂੰ ਮੌਕਾ ਨਾ ਦਿਓ। ਆ ਕਿੰਨਾ ਟਾਈਮ ਹੋ ਗਿਆ ਵੋਟਾਂ ਪਾਉਂਦਿਆਂ ਨੂੰ, ਇੱਕ ਦੀ ਨਾ ਪਾ ਕੇ ਦੇਖੀਏ, ਸਾਰਿਆਂ ਨੂੰ ਇਹੀ ਐਲਾਨ ਆ ਵੀ ਨਾ ਪਾ ਕੇ ਦੇਖ ਲਈਏ। ਪਾਉਂਦਿਆਂ ਨੂੰ ਵੀ ਉਹੀ ਕੋਈ ਕੰਮ ਨਹੀਂ ਹੋਇਆ, ਨਾ ਪਾਉਂਦਿਆਂ ਨੂੰ ਤਾਂ ਹੋਣਾ ਹੀ ਫਿਰ ਕਾਹਦਾ। ਕਿਸੇ ਨੂੰ ਮੌਕਾ ਨਾ ਦਿਓ ਜੀ, ਇਹੀ ਹੈ।
ਮੈਂਬਰ ਦਾ ਵੀ ਐਤਕੀ ਰਾਟ ਕੱਢ ਕੇ ਵੋਟਾਂ ਪਾਉਣੀਆਂ, ਐ ਨਹੀਂ ਪਾਉਣੀਆਂ।
ਹਾਂਜੀ।
ਮੈਂਬਰ ਦਾ ਵੀ ਰਾਟ ਕੱਢ ਕੇ ਵੋਟਾਂ ਪਾਉਣੀਆਂ ਵੀ ਜੇ ਸਾਡਾ ਕੰਮ ਹੋਊਗਾ ਤਾਂ ਪਾਵਾਂਗੇ, ਤੇ ਨਹੀਂ ਵੋਟ ਨਹੀਂ ਤੈਨੂੰ ਪਾਉਣੀ, ਬਸ।
ਉਹ ਜੀ ਮੈਨੂੰ 5-6 ਸਾਲ ਹੋ ਗਏ ਢਿੱਲੇ ਨੂੰ, ਤੇ ਮੇਰੀ ਨਾੜੀ ਬਲੌਕ ਆ, ਮੈਂ ਨਾੜੀ ਜਿਹੜੀ ਹੱਥਾਂ ਪੈਰਾਂ ਨੂੰ ਖੂਨ ਜਾਂਦਾ ਹੈ।
ਅੱਛਾ ਜੀ।
ਤੇ ਕੋਈ ਮੈਂਬਰ ਨਹੀਂ ਸੁਣਦਾ, ਕੋਈ ਸਰਪੰਚ ਨਹੀਂ ਸੁਣਦਾ ਗਾ।
ਠੀਕ ਹੈ ਜੀ।
ਵੀ ਚੱਲ ਇਹਦੀ ਪੈਨਸ਼ਨ ਹੀ ਲਾ ਦਈਏ।
ਤੇ ਮੁਹੱਲਾ ਕਲੀਨਿਕ ਚ ਨਹੀਂ ਹੁੰਦਾਗਾ?
ਹੈਂ?
ਇਹ ਨਹੀਂ ਕਾਰਡ ਨਹੀਂ ਬਣਿਆਗਾ ਮੁਹੱਲਾ ਕਲੀਨਿਕ ਚ ਨਹੀਂ ਹੁੰਦਾ?
ਹੈਂ? ਕਾਟ ਬਣਿਆ ਵਿਆ।
ਠੀਕ ਹੈ ਜੀ।
ਹਾਂ, ਫਿਰ ਕੋਲੇ ਪੈਸਾ ਟਕਾ ਵੀ ਥੋੜਾ ਘਣਾ ਚਾਹੀਦਾ ਜੀ। ਅੱਜ ਕੱਲ ਪੈਸੇ ਤੋਂ ਬਿਨਾ ਕੋਈ ਗੱਲ ਨਹੀਂ ਬਣਦੀ ਜੀ।
ਬਜ਼ੁਰਗੋ, ਜਵਾਕ ਲੱਗੇ ਆ ਨੌਕਰੀ ਨੌਕਰੀ ਕਿ ਨਹੀਂ ਲੱਗੇ? ਆਮ ਆਦਮੀ ਪਾਰਟੀ ਕਹਿ ਰਹੀ ਅਸੀਂ ਕਿ ਮਤਲਬ ਨੌਕਰੀਆਂ ਦੇ ਰਹੇ ਆ।
ਅੱਧਿਆਂ ਨੂੰ ਮਿਲੀਆਂ, ਪਹਿਲੀ ਪਹਿਲੀ ਸਰਕਾਰਾਂ ਮਿਲੇ ਸੀ। ਉਹ ਮੇਰੇ ਫੌਜੀ ਸੀਗੇ, ਫੌਜੀ ਮਰ ਗਿਆ ਸੀ ਪੁੱਤਰ, ਪੋਤਰਾ ਮੇਰਾ ਉਹ ਮਰ ਗਿਆ ਸੀ ਐਕਸੀਡੈਂਟ ਹੋ ਕੇ।
ਹਾਂਜੀ।
ਤੇ ਦੋ ਮੇਰੇ ਪੁੱਤਰ ਰਹਿੰਦੇ ਆ ਪੜ੍ਹਨ ਵਾਲੇ, 18 18 ਪੜ੍ਹੇ ਆ, ਕੋਈ ਨੌਕਰੀ ਨਹੀਂ ਮਿਲੀ ਸਾਨੂੰ।
ਹੂੰ। ਹੂੰ।
12ਵੀਂ ਦਾ ਸਕੂਲ, ਜਿਹੜੇ ਬੱਚੇ ਉਹ ਵੀ ਮੇਰੇ ਪੋਤਰੇ ਹੋ ਜਾਣੇ ਨਿੱਕੇ ਨਿੱਕੇ, ਜਾਂ ਚਾਰ ਉਹਨਾਂ ਦੇ ਹੋ ਜਾਣੇ ਆ।
ਹੂੰ। ਹੂੰ।
ਸਾਨੂੰ 12ਵੀਂ ਦਾ ਸਕੂਲ ਤੇ ਉਹਨੇ 12ਵੀਂ ਦਾ ਤੜਾ ਕੇ ਇਹ 12ਵੀਂ ਦਾ, ਮੈਂ 12ਵੀਂ ਦਾ ਆਪਦਾ ਬਣਾਇਆ ਅੰਗਰੇਜ਼ੀ ਸਕੂਲ।
ਹੂੰ। ਠੀਕ ਹੈ ਜੀ।
ਸਾਨੂੰ ਇੱਥੋਂ ਪਾਣੀ ਨਹੀਂ ਸਾਡਾ ਨਾਲੇ ਚ ਨਾ ਇੱਥੇ ਲੱਗਾ ਹੁੰਦਾ ਗੰਦ ਸੀ ਕੱਢਦੇ ਜਾਂਦੇ। ਮੈਂ ਬੜੇਪਾ, ਮੈਂ ਕੱਢਦਾ ਨਾਲੇ ਨਾਲ ਚੱਟੀ ਜਾਂਦਾ।
ਹੂੰ। ਹੂੰ।
ਇਹ ਕੋਈ ਕੱਢਦਾ ਨਹੀਂ, ਨਾ ਕੋਈ ਬਣਾਉਂਦਾ।
ਹੂੰ।
ਇੱਥੇ ਆਂਦੇ 5 ਲੱਖ ਰੁਪਈਆ ਲੱਗ ਗਿਆ, ਦੱਸੋ ਵੀ 5 ਲੱਖ ਰੁਪਈਆ ਲੱਗਾ?
ਠੀਕ ਹੈ ਜੀ।
ਇਹ ਸਾਨੂੰ ਵੀ 5 ਲੱਖ ਲਾ ਕੇ ਵਿਖਾਵੇ ਕਿੱਥੇ ਲੱਗਾ।
ਹੂੰ।
ਐਵੇਂ ਝੂਠ ਮਾਰੀ ਜਾਂਦੇ ਆ।
ਤਾਂ ਬੋਲੋ, ਆਪਣੇ ਕਿਵੇਂ ਚਿੱਟਾ ਚੁੱਟਾ ਖਤਮ ਹੋਇਆ ਕਿ ਨਹੀਂ ਹੋਇਆ ਪਿੰਡ 'ਚ?
ਚਿੱਟਾ ਚੁੱਟਾ ਹੀ ਉਵੇਂ ਚੱਲੀ ਜਾਂਦਾ, ਸਰਕਾਰਾਂ ਕਹਿੰਦੀਆਂ ਕਰਾਂਗੇ ਬੰਦ, ਕੁਛ ਨਹੀਂ, ਉਨਾ ਹੀ ਨਸ਼ਾ ਵੱਧਦਾ ਹੈ, ਘਟਿਆ ਤਾਂ
ਉਹ ਤਾਂ ਕਹਿ ਰਿਹਾ ਖਤਮ ਹੋ ਗਿਆ ਚਿੱਟਾ।
ਆਪ ਨਿੱਤ ਵੇ ਨੇ ਜੀ, ਦੋ ਤਿੰਨ ਨੌਜਵਾਨ ਮਰਦੇ ਚਿੱਟੇ ਨਾਲ।
ਅੱਛਾ।
ਕੋਈ ਖਤਮ ਨਹੀਂਗਾ, ਜ਼ਿਆਦੇ ਹੋ ਗਿਆ ਨਸ਼ਾ ਅੱਗੇ ਨਾਲੋਂ।
ਅੱਛਾ, ਕੀ ਕਹਿਣਾ ਚਾਹੋਗੇ, ਮਤਲਬ ਤੁਸੀਂ ਨੌਜਵਾਨ ਆ, ਆਪਣੇ ਪਿੰਡੋਂ ਲੱਗਾ ਕੋਈ ਨੌਕਰੀ ਨੌਕਰੀ ਕਿ ਨਹੀਂ ਲੱਗਾ ਕੋਈ?
ਹਾਂਜੀ। ਆਪਣੇ ਪਿੰਡੋਂ ਤਾਂ ਕੋਈ ਨਹੀਂ ਲੱਗਾ ਜੀ।
ਅੱਛਾ ਜੀ। ਤੁਹਾਡੇ ਆਂਢ ਗੁਆਂਢ ਕੋਈ ਰਿਸ਼ਤੇਦਾਰੀ ਚੋਂ?
ਕਹਿੰਦੇ ਆ ਨੌਕਰੀਆਂ ਦੇ ਦੇਣਾ। ਨਾ, ਕੋਈ ਨਹੀਂ ਜੀ।
ਅੱਛਾ, ਕੀ ਕਹਿਣਾ ਚਾਹੋਗੇ ਆਮ ਆਦਮੀ ਪਾਰਟੀ ਦੇ ਅੱਜ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਦਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀਗੀਆਂ ਵੀ ਮਤਲਬ ਅਸੀਂ ਬਦਲਾਅ ਲਿਆਵਾਂਗੇ ਮਜ਼ਦੂਰਾਂ ਦੀ ਜ਼ਿੰਦਗੀ, ਤੁਹਾਡੀ ਜ਼ਿੰਦਗੀ 'ਚ ਕੋਈ ਤਬਦੀਲੀ ਆਈ ਹੋਵੇ, ਕੋਈ ਬਦਲਾਅ ਆਇਆ ਹੋਵੇ, ਕੋਈ ਤੁਹਾਡੀ ਦਿਹਾੜੀ ਵਧੀ ਹੋਵੇ ਮਤਲਬ?
ਹਾਂਜੀ, ਕਹਿੰਦੇ ਨੌਕਰੀ ਨਹੀਂ, ਮਜ਼ਦੂਰਾਂ ਦਾ ਤਾਂ ਉਹੀ ਆ ਜੀ, ਕੰਮ ਕਰੀ ਜਾਂਦੇ ਆ, ਦਿਹਾੜੀ ਪੂਰੀ ਮਿਲਦੀ ਨਹੀਂ ਜੀ। ਬਦਲਾਅ ਇਹ ਆ ਵੀ ਬਸ ਨਸ਼ਾ ਵੱਧ ਗਿਆ ਤੇ ਕਾਰੋਬਾਰ ਤਾਂ ਲੋਕਾਂ ਦੇ ਖੜੇ ਹੀ ਆ ਜੀ।
ਅੱਛਾ ਜੀ।
ਬਦਲਾਅ ਕੋਈ ਨਹੀਂ ਆਇਆ।
ਮੰਡੀਆਂ 'ਚ ਕੀ ਹਾਲ ਆ?
ਮੰਡੀਆਂ 'ਚ ਹੁਣ ਰੁਲੀ ਜਾਂਦੇ ਬੈਠੇ ਮਜ਼ਦੂਰ ਜੀ, ਕਿਤੋਂ ਮਾਲ ਨਹੀਂ ਚੱਕਿਆ ਜਾਂਦਾ।
ਅੱਛਾ।
ਸਰਕਾਰ ਕਹਿੰਦੀ ਸੀ ਐਤਕੀ ਵਾਰੇ ਨਿਆਰੇ ਕਰਦੇ ਆ, ਕੁਛ ਨਹੀਂ ਗਈ।
ਐਤਕੀ ਕਿਹਨੂੰ ਵੋਟਾਂ ਪਾਉਂਗੇ?
ਐਤਕੀ ਕਿਸੇ ਨੂੰ ਨਹੀਂ, ਵੋਟਾਂ ਤੋਂ ਤਾਂ ਹੱਥ ਖੜੇ ਹੋਏ ਪਏ ਆ ਸਾਡੇ, ਕਿਉਂਕਿ ਬਦਲਾਅ ਲਿਆ ਕੇ ਵੀ ਵੇਖ ਲਿਆ, ਬਦਲਾਅ ਕੋਈ ਆਇਆ ਨਹੀਂ ਤੇ ਐਤਕੀ ਤਾਂ ਵੋਟਾਂ ਨਹੀਂ ਪਾਉਂਦੇ।
ਕੀ ਸੋਚਿਆ ਫਿਰ ਅੱਗੇ?
ਅੱਗੇ ਵੇਖੋ ਜੀ, ਕੇਰਾਂ ਤਾਂ ਹਜੇ
ਪਾਰਟੀਆਂ ਤਾਂ ਆ ਰਹੀਆਂ, ਉਹ ਤਾਂ ਵੋਟਾਂ ਮੰਗ ਰਹੇ, ਉਹ ਤਾਂ ਕਹਿ ਰਹੇ ਅਸੀਂ ਸਾਰਾ ਕੁਝ ਸਵਾਰਾਂਗੇ ਤੁਹਾਡਾ।
ਉਹਨਾਂ ਦਾ ਮੰਗਣੀਆਂ ਜੀ। ਹਾਂਜੀ ਹਾਂਜੀ, ਉਹ ਤਾਂ ਅੱਗੇ ਵਾਂਗੂ ਲਾ ਰਹੀ ਆ ਜੀ।
ਅੱਛਾ,
ਕਹਿੰਦੇ ਬਦਲਾਅ ਲਿਆਵਾਂਗੇ, ਬਦਲਾਅ ਕੋਈ ਆਇਆ ਨਹੀਂ। ਹੁਣ ਇਹ ਨਵੇਂ ਆ ਗਏ ਆ, ਇਹ ਆਂਦੇ ਅਸੀਂ ਲਿਆਵਾਂਗੇ।
ਐਮਐਲਏ ਆਇਆ ਤੁਹਾਡੇ ਪਿੰਡ ਇੱਥੇ?
ਐਮਐਲਏ ਆਇਆ ਸੀ, ਉਹਦਾ ਕਹਿੰਦਾ ਜੀ ਬਹੁਤ ਕੰਮ ਸਵਾਰਤੇ ਜੀ।
ਅੱਛਾ। ਅੱਛਾ ਜੀ।
ਵੋਟਾਂ ਮੌਕੇ ਆਉਂਦੇ ਆ, ਆ ਕੇ ਵਾਅਦੇ ਕਰਕੇ ਮੁੜ ਜਾਂਦੇ ਆ। ਹਾਂਜੀ,
ਇੱਕ ਜਿਹੜਾ ਉਹ ਕਹਿੰਦਾ ਸੀ ਬੁੜੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ।
ਕੁਛ ਨਹੀਂ ਆਇਆ ਜੀ।
ਤੁਸੀਂ ਔਰਤਾਂ ਤੋਂ ਪੁੱਛੋ ਤਾਂ ਬਾਹਲਾ।
ਔਰਤਾਂ ਤੋਂ ਪੁੱਛ ਲਓ ਤੁਸੀਂ, ਕਿਸੇ ਦੇ ਖਾਤੇ 'ਚ ਨਹੀਂ ਹੈ।
ਜਾਣਾ ਉਧਰ ਤੇ ਉਹ ਆਂਦਾ ਮੈਂ ਦੇ ਦੇਣਾ 1000, ਤੇ ਮੈਂ ਕਿਹਾ ਵੀ ਤੂੰ ਕਿੰਨਿਆਂ ਕੁ ਨੂੰ ਦੇਵੇਂਗਾ ਤੂੰ?
ਹਾਂ ਹਾਂ ਹਾਂ
ਤੁਹਾਨੂੰ ਵੀ ਤੁਹਾਡੀਆਂ ਬੁੜੀਆਂ ਨੂੰ ਵੀ ਮਿਲਣੇ ਆ, ਇਹ ਤਾਂ ਹੀ ਸਾਡੀਆਂ ਨੂੰ ਮਿਲਣੇ ਆ, ਤੂੰ ਕਿੰਨਿਆਂ ਨੂੰ ਵੰਡੇਗਾ?
ਹਾਂ, ਠੀਕ ਹੈ।
ਫਿਰ ਉਹ ਉੱਥੇ ਹੀ ਚੁੱਪ ਕਰ ਗਿਆ। ਮੈਂ ਕਿਹਾ ਵੀ ਇਹਨੂੰ ਕਿੰਨੇ ਪਿੰਡ ਪੈਂਦੇ? 64 ਪਿੰਡ ਪੈਣੇ ਇਹਨੂੰ, ਇਹ ਐਮਐਲਏ ਨੂੰ।
ਹੂੰ ਹੂੰ ਹੂੰ
ਤੂੰ ਦੱਸ ਵੀ 64 ਪਿੰਡਾਂ 'ਚ ਵੰਡੇਗਾ?
ਬਿਲਕੁਲ।
ਉਹਦੀ ਮੈਂ ਢਿੱਲਾ ਬਾਲਾ, ਮੈਨੂੰ ਬੁੜੀਆਂ ਨੇ ਬੋਲਣ ਨੀ ਦਿੱਤਾ ਗਾ। ਇੱਕ ਯਾਰ ਪਿੰਡਾਂ ਦੇ ਵਿੱਚ ਤੈਨੂੰ ਪਤਾ ਜੇ ਇੱਕ ਬੰਦਾ ਬੋਲਦਾ ਉਹਦੇ ਫਿਰ ਜੁੰਮੇ ਨਾਲ ਗੱਲ।
ਪਰ ਸਰਕਾਰ ਤਾਂ ਦਾਅਵਾ ਕਰ ਰਹੀ ਹੈ ਨਾ, ਇਹ ਦਾਅਵਾ ਕਰਕੇ ਆਈ ਸੀ ਵੀ ਅਸੀਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ।
ਉਹ ਆਂਦਾ ਕਿ ਹੁਣ ਵੀ ਆਂਦਾ ਦੇਵਾਂਗੇ, ਐਂ ਆਂਦਾ ਕਿ ਦੇਵਾਂਗੇ ਜ਼ਰੂਰ, ਪਰ ਰੌਲਾ ਇਹ ਵੀ ਨਹੀਂ।
ਅੱਛਾ, ਪਿੰਡ ਚੋਂ ਨਸ਼ਾ ਖਤਮ ਹੋਇਆ ਕਿ ਨਹੀਂ ਹੋਇਆ ਜੀ?
ਨਹੀਂ ਹੋਇਆ ਜੀ, ਨਸ਼ਾ ਕੋਈ ਖਤਮ ਨਹੀਂ ਹੋਇਆ ਗਾ।
ਠੀਕ ਹੈ।
ਨਾ ਜਿਹੜਾ ਉਹਨਾਂ ਨੇ ਵਾਅਦਾ ਕੀਤਾ 1000 ਰੁਪਈਆ ਮਿਲਿਆ ਆ।
ਹੂੰ
ਹੁਣ ਇੱਕ ਦਿਨ ਵੋਟਾਂ ਦੀ ਬਾਬਤ ਆਏ ਸੀ, ਜਿਉਂ ਪਿੱਛੇ ਵੋਟਾਂ ਐਮਐਲਏ ਦੀਆਂ ਪੈ ਗਈਆਂ, ਹੁਣ ਐਮਪੀਆਂ ਦੀਆਂ ਆਈਆਂ ਤਾਂ ਹੁਣ ਆਏ, ਉਹ ਤੋਂ ਪਹਿਲਾਂ ਐਮਐਲਏ ਨਹੀਂ ਸਾਡੇ ਇੱਥੇ ਆਇਆ।
ਜਿਹੜਾ ਐਮਐਲਏ ਸਾਡੇ ਦਾ ਘਰਾਂ 'ਚ ਆਇਆ ਹੀ ਨਹੀਂਗਾ।
ਹੁਣ ਪੁੱਛਿਆ ਸੀ, ਲੋਕਾਂ ਨੇ ਸਵਾਲ ਖੜੇ ਕੀਤੇ ਸੀ, ਕਹਿੰਦੇ ਗਾਂਹ ਦੇਵਾਂਗੇ ਹਜੇ। ਫੇਰ ਸਾਡੇ ਆ ਪਲਾਟ ਸੀ, ਇਹ ਵੀ ਕਹਿੰਦੇ 3 ਸਾਲਾਂ ਤੋਂ ਦੇਵਾਂਗੇ, ਜੋ ਸਾਨੂੰ 3 ਸਾਲ ਹੋ ਗਏ ਬਣਿਆ ਨੂੰ, ਤੇ ਸਾਡਾ ਕੋਈ ਵਾਅਦਾ ਨਹੀਂ ਪੂਰਾ ਹੋਇਆ।
ਹੂੰ ਨਹੀਂ, ਹੁਣ ਵੀ ਸਾਰੀਆਂ ਪਾਰਟੀਆਂ ਦਾਅਵਾ ਕਰ ਰਹੀਆਂ, ਜਿਵੇਂ ਅਕਾਲੀ ਆ, ਕਾਂਗਰਸੀ ਆ, ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਦਾਅਵਾ ਕਰ ਰਹੀਆਂ ਵੀ ਸਾਨੂੰ ਵੋਟ ਪਾਓ, ਅਸੀਂ ਮਤਲਬ ਕੁਝ ਵੱਖਰਾ ਕਰਾਂਗੇ।
ਦਾਅਵਾ ਤਾਂ ਜੀ ਮੇਰੀ
ਕਿਵੇਂ ਦੇਖਦੇ ਹੋ ਅਕਾਲੀਆਂ ਕਾਂਗਰਸੀਆਂ ਨੂੰ, ਜਾਂ ਪਹਿਲਾਂ ਜਾਂ ਹੁਣ?
ਅਸੀਂ ਤਾਂ ਜੀ 55 ਸਾਲ ਦਾ ਮੈਂ ਹੋ ਗਿਆ, ਮੈਨੂੰ ਤਾਂ ਇਹੀ ਗੱਲ ਕਰ ਨਜ਼ਰ ਆਈ ਜਾਂਦੀ ਆ, ਬਸ ਆਹ ਕਹਿ ਕੇ ਮੁੜ ਜਾਂਦੇ ਮੁੜ ਕੇ ਸਾਨੂੰ।
ਹਾਂ।
ਤੇ ਆਹ ਜਿਹੜਾ ਅਕਾਲੀਆਂ ਨੇ ਵੀ ਉਦੋਂ ਮੁੱਦਾ ਉਠਾਇਆ ਸੀ, ਗੁਰੂ ਗ੍ਰੰਥ ਸਾਹਿਬ ਸਾੜੇ ਸੀਗੇ, ਉਹਨਾਂ ਨੇ ਇਹ ਕੰਮ ਕਰਤੇ ਆ, ਦੂਜਿਆਂ ਨੇ ਨਸ਼ੇ ਸਾਰੇ ਇਹਨਾਂ ਨੇ ਵਾੜ ਲਏ ਇੱਥੇ। ਤੇ ਸਾਡਾ ਤਾਂ ਮਨ ਕਹਿ ਪਿਆ ਨਾ ਹੁਣ ਵੋਟ ਪਾਉਣ ਨੂੰ ਜੀ ਕਰਦਾ, ਨਾ ਕੋਈ ਇਕੱਠ 'ਚ ਜਾਣ ਨੂੰ ਜੀ ਕਰਦਾ।
ਅੱਛਾ ਜੀ। ਉਹ ਜੀ ਮਾਤਾ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਹਨਾ, ਵੋਟਾਂ ਹੈਗੀਆਂ ਨੇੜੇ।
ਹਾਂਜੀ।
ਉਹ ਕਹਿ ਰਹੇ ਵੀ ਲੋਕ ਸਾਨੂੰ ਕਹਿ ਰਹੇ ਵੀ ਲੋਕਾਂ ਦੇ ਕੰਮ ਹੋ ਰਹੇ ਆ।
ਹਾਂਜੀ।
ਪਹਿਲਾਂ ਇਹ ਹੁੰਦਾ ਸੀ ਵੀ ਲੋਕ ਕਹਿੰਦੇ ਸੀ ਸਾਡਾ ਆਹ ਕੰਮ ਨਹੀਂ ਹੋਇਆ, ਸਾਡਾ ਆਹ ਕੰਮ ਨਹੀਂ ਹੋਇਆ।
ਹਾਂਜੀ।
ਹੁਣ ਜਦੋਂ ਅਸੀਂ ਪਿੰਡਾਂ 'ਚ ਜਾ ਰਹੇ ਆ, ਕਰਮਜੀਤ ਅਨਮੋਲ ਕਹਿੰਦਾ ਵੀ ਲੋਕ ਆਪਦੇ ਮੂੰਹੋਂ ਕਹਿ ਰਹੇ ਆ ਵੀ ਸਾਡਾ ਆਹ ਕੰਮ ਵੀ ਹੋ ਗਿਆ, ਸਾਡਾ ਆਹ ਕੰਮ ਵੀ ਹੋ ਗਿਆ।
ਕੁਝ ਨਹੀਂ ਹੋਇਆ, ਕਿਉਂਕਿ ਇੱਕ ਤਾਂ ਇਹ ਆਖਦੇ ਸੀਗੇ ਵੀ ਅਸੀਂ ਜਦੋਂ ਬਣ ਕੇ ਚਿੱਟਾ ਪਿੰਡ ਤੋਂ ਪਿੰਡਾਂ ਤੋਂ ਜਮਾ ਖਤਮ ਕਰਾਂਗੇ, ਉਹ ਜ਼ਿਆਦਾ ਚੱਲ ਰਿਹਾ ਹੈ।
ਅੱਛਾ। ਹੂੰ। ਹਾਂ ਹਾਂ। ਅੱਛਾ ਜੀ।
ਤੇ ਬਾਕੀ ਜਿਹੜਾ ਠੇਕੇ ਆ ਇਹ ਚੱਕੇ ਜਾਣੇ ਚਾਹੀਦੇ ਆ।
ਹਾਂ, ਠੀਕ ਹੈ।
ਦੂਸਰਾ ਨੰਬਰ ਆ ਵੀ ਬੱਚਿਆਂ ਦੀ ਪੜ੍ਹਾਈ ਬਾਰੇ ਖਿਆਲ ਦੇਣਾ ਚਾਹੀਦਾ ਕਿ 12ਵੀਂ ਤੱਕ ਸਕੂਲ ਆਪਣਾ ਲਾਜ਼ਮੀ ਇੱਥੇ ਬਣਨਾ ਚਾਹੀਦਾ, ਕਿਉਂਕਿ ਆਪਣੇ ਦੂਸਰੇ ਪਿੰਡਾਂ 'ਚ ਬੱਚੇ ਜਾ ਰਹੇ ਆ, ਆਪਣੇ ਸਕੂਲ 12ਵੀਂ ਤੱਕ ਹੈ ਨਹੀਂਗਾ।
ਹਾਂ ਹਾਂ ਹਾਂ। ਆਪਣੇ ਸਕੂਲ ਹੈ ਨਹੀਂ ਗਏ। ਠੀਕ ਹੈ।
ਬਸ ਅਸੀਂ ਇਹ ਕਹਿਣਾ ਚਾਹੁੰਦੇ ਹਾਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਅਸੀਂ ਕਹਿਣਾ ਚਾਹੁੰਦੇ ਹਾਂ, ਸਾਨੂੰ ਕੋਈ ਗੌਰਮੈਂਟ ਨਹੀਂ ਠੀਕ।
ਅੱਛਾ।
ਹਾਂਜੀ, ਜੇ ਜਦੋਂ ਸਾਡੇ ਕੰਮ ਹੀ ਨਹੀਂ ਹੋ ਰਹੇ।
ਤੇ ਜਿਹੜਾ ਇਹ ਕਹਿੰਦੇ ਸੀਗੇ, ਅੱਛਾ, ਕੰਮ ਕਿਹੜੇ ਕਿਹੜੇ ਨਹੀਂ ਹੋ ਰਹੇ ਤੁਹਾਡੇ?
ਕੰਮ ਸਾਡੇ ਇੱਕ ਤਾਂ ਨਾਲੇ ਨਹੀਂ ਬਣ ਰਹੇ, ਦੂਸਰਾ ਨੰਬਰ ਵੀ ਇਹ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਖਾਤਿਆਂ ਚ ਆਂਦੇ ਸੀ ਪਾਵਾਂਗੇ, ਇਹ ਨਹੀਂ ਪੈ ਰਿਹਾ।
ਅੱਛਾ ਜੀ। ਇਹ ਨਹੀਂ ਆ ਰਿਹਾ ਗਾ।
ਹਾਂਜੀ,
ਠੀਕ ਹੈ। ਕਿਹਾ ਨਹੀਂ ਐਮਐਲਏ ਨੂੰ ਮਿਲ ਕੇ ਆਇਆ ਨਹੀਂ ਤੁਹਾਡੇ ਪਿੰਡ ਉਹ?
ਆਇਆ ਸੀ ਜੀ।
ਕੀ ਕਹਿੰਦਾ ਸੀ?
ਉਹ ਕਹਿੰਦੇ ਸੀ ਅਸੀਂ ਜਦੋਂ ਬਣ ਗਏ ਬਾਅਦ ਚ ਅਸੀਂ ਕਰਾਂਗੇ। ਬਾਅਦ ਚ ਕਿਹਨੇ ਕਰਨਾ? ਬਾਅਦ ਚ ਤਾਂ ਬਸ ਹੱਥ ਖੜੇ ਹੋਏ ਪਏ ਆ।
ਐਤਕੀ ਫਿਰ ਪਾਉਂਗੇ ਵੋਟਾਂ?
ਕਿਸੇ ਨੂੰ ਨਹੀਂ ਪਾਉਣੀ ਵੋਟ ਇੱਕ।
ਅੱਛਾ, ਜਿਹੜੇ ਦੂਸਰੇ ਆ ਅਕਾਲੀ ਆ ਕਾਂਗਰਸੀ ਉਹਨਾਂ ਨੂੰ?
ਹਾਂਜੀ, ਕਿਸੇ ਨੂੰ ਨਹੀਂ ਪਾਉਣੀ,
ਅੱਛਾ, ਉਹਨਾਂ ਨੂੰ ਕਾਹਤੋਂ ਨਹੀਂ ਪਾਉਣੀ?
ਕਿਉਂਕਿ ਸਾਨੂੰ ਕੋਈ ਵੀ ਨਹੀਂ ਮਨਜ਼ੂਰ।
ਉਹ ਤਾਂ ਕਹਿ ਰਹੇ ਆ ਵੀ ਅਸੀਂ ਜਦੋਂ ਆਵਾਂਗੇ ਅਸੀਂ ਕਰਕੇ ਦੇਵਾਂਗੇ ਹੱਲ ਸਾਰੀਆਂ ਸਮੱਸਿਆਵਾਂ ਦਾ।
ਨਹੀਂ, ਕੁਝ ਨਹੀਂ ਕਰਦੇ ਬਾਅਦ ਚ, ਪਹਿਲਾਂ ਕਹਿ ਹੀ ਰਹੇ ਆ।
ਹਾਂ, ਅਸੀਂ ਨੌਕਰੀਆਂ ਵੀ ਦੇਵਾਂਗੇ, ਦਾਅਵੇ ਕਰ ਰਹੇ ਆ ਉਹ।
ਬਾਅਦ ਨੌਕਰੀ ਵੀ ਕੋਈ ਕਿਸੇ ਬੱਚੇ ਨੂੰ ਨਹੀਂ ਮਿਲ ਰਹੀ।
ਹਾਂ, ਕਿਸੇ ਬੰਦੇ ਨੂੰ ਨਹੀਂ।
ਹਾਂਜੀ।
ਤੇ ਮੇਰਾ ਕਾਕਾ ਹੁਣ ਉਹਨੇ ਕਿੰਨੇ ਵਾਰੀ ਪੇਪਰ ਦੇਤੇ ਆ ਤੇ ਕਿਸੇ ਦੀ ਨਹੀਂ ਸੁਣੀ ਸਾਡੀ।
ਠੀਕ ਹੈ। ਠੀਕ ਹੈ।
ਹਾਂ, ਨਾ ਕਿਸੇ ਕਾਂਗਰਸ ਨੇ ਸੁਣੀ ਆ, ਨਾ ਅਕਾਲੀ ਨੇ ਸੁਣੀ ਆ, ਨਾ ਜਿਹੜੇ ਹੁਣ ਆਏ ਇਹ ਕਹਿੰਦੇ ਸੀ ਇੰਨੀਆਂ ਨੌਕਰੀਆਂ ਦਿੱਤੀਆਂ ਮੁੰਡਿਆਂ ਨੂੰ, ਇੰਨੀਆਂ ਨੌਕਰੀਆਂ ਦਿੱਤੀਆਂ, ਤੇ 10 ਪੜ੍ਹਿਆ ਵੇਲਾ ਵੀ ਕਿੰਨੇ ਪੇਪਰ ਇਹਨੇ ਦੇਤੇ ਆ।
ਠੀਕ ਹੈ।
ਫਿਰੋਜ਼ਪੁਰ ਇਹ ਪੇਪਰ ਦੇ ਕੇ ਆਇਆ ਤੇ ਮੁਹਾਲੀ ਇਹ ਪੇਪਰ ਦੇ ਕੇ ਆਇਆ, ਬਠਿੰਡੇ ਇਹ ਪੇਪਰ ਦੇ ਕੇ ਆਇਆ, ਤੇ ਕਿਸੇ ਨੇ ਨਹੀਂ ਕੋਈ ਗੱਲਬਾਤ ਸੁਣੀ ਹਜੇ ਤੱਕ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ।
ਦੋਸਤੋ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਆ, ਤੁਸੀਂ ਵੀ ਸੁਣਿਆ ਕਿ ਲੋਕ ਅੱਕੇ ਪਏ ਆ, ਕਹਿੰਦੇ ਵੀ ਸਾਨੂੰ ਕਿਸੇ ਤੋਂ ਕੋਈ ਆਸ ਨਹੀਂ। ਔਰਤਾਂ ਨਾਲ ਗੱਲਬਾਤ ਕੀਤੀ, ਉਹ ਕਹਿ ਰਹੇ ਆ ਕਿ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦਾ, ਉਹ ਵੀ ਇਹਨਾਂ ਨੇ ਹਜੇ ਤੱਕ ਨਹੀਂ ਪਾਇਆ, ਸਾਡੇ ਕੋਈ ਕੰਮ ਨਹੀਂ ਹੋਏਗੇ, ਅਸੀਂ ਅੱਕੇ ਪਏ ਆ ਵੋਟਾਂ ਤੋਂ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਕਿਸੇ ਨੂੰ ਮੂੰਹ ਨਹੀਂ ਲਾਉਣਾਗਾ। ਜੁੜੇ ਰਹੋ ਦੁਨੀਆ ਨਾਲ।